ਰਿਸ਼ਤਿਆਂ ਦਾ ਜ਼ਿੰਦਗੀ 'ਚ ਬਹੁਤ ਮਹੱਤਵ ਹੈ। ਰਿਸ਼ਤੇ ਸੰਭਾਲ ਕੇ ਰੱਖੋ, ਬਹੁਤ ਅਨਮੋਲ ਹੁੰਦੇ ਆ। ਬਚਪਨ ਵਿੱਚ ਦੇਖਿਆ ਜਾਂਦਾ ਹੈ ਕਿ ਭੈਣ ਭਰਾ ਜਾਂ ਭੈਣਾਂ ਜਾਂ ਬੱਚੇ ਆਪਸ ਵਿੱਚ ਖੇਡਦੇ ਆ, ਲੜਦੇ ਆ। ਮਾਤਾ ਪਿਤਾ ਹਮੇਸ਼ਾ ਸਮਝਾਉਂਦੇ ਆ ਕਿ ਤੁਸੀਂ ਆਪਸ ਵਿੱਚ ਲੜਿਆ ਨਾ ਕਰੋ, ਤੁਸੀਂ ਇੱਕੋ ਖੂਨ ਦੇ ਜਾਏ ਹੋ, ਇੱਕੋ ਅੰਮੀ ਜਾਏ ਹੋ, ਤੁਹਾਡਾ ਖੂਨ ਦਾ ਰਿਸ਼ਤਾ ਹੈ, ਤੁਸੀਂ ਮਿਲ ਕੇ ਰਹਿਣਾ, ਤਾਂਹੀਓ ਦੁਨੀਆ ਜਿੱਤ ਸਕਦੇ ਹੋ। ਇਸੇ ਤਰ੍ਹਾਂ ਘਰ ਵਿੱਚ ਇੱਕ ਬੱਚਾ ਅਜਿਹਾ ਜ਼ਰੂਰ ਹੁੰਦਾ ਜਿਹਨੂੰ ਮਾਤਾ ਪਿਤਾ ਸ਼ੈਤਾਨ ਬੱਚੇ ਦਾ ਨਾਮ ਦਿੰਦੇ ਆ, ਕਿਉਂਕਿ ਉਹ ਬੱਚਾ ਆਪਣੇ ਵੱਡੇ ਭੈਣ ਭਰਾਵਾਂ ਨੂੰ ਜਾਂ ਛੋਟੇ ਭੈਣ ਭਰਾਵਾਂ ਨੂੰ ਦੁਨੀਆ ਤੋਂ ਬਚਾ ਕੇ ਰੱਖਣਾ ਚਾਹੁੰਦਾ ਹੈ। ਉਹ ਬੱਚਾ ਮਾਤਾ ਪਿਤਾ 'ਤੇ ਵੀ ਗੁੱਸਾ ਕਰਦਾ ਜਦੋਂ ਉਹਨਾਂ ਦੇ ਛੋਟੇ ਭੈਣ ਭਰਾਵਾਂ ਨੂੰ ਕੁਛ ਕਹਿੰਦੇ ਆ, ਉਹ ਬੋਲਦਾ। ਉਹ ਮਾਤਾ ਪਿਤਾ ਦੀ ਨਜ਼ਰਾਂ 'ਚ ਵੀ ਉਹ ਬੱਚਾ ਬਹੁਤ ਹੀ ਜ਼ਿਆਦਾ ਜਿੱਦਲ, ਬਹੁਤ ਹੀ ਜ਼ਿਆਦਾ ਕਹਿ ਸਕਦੇ ਹੋ ਤੁਸੀਂ ਜ਼ੁਬਾਨ ਚਲਾਉਣ ਵਾਲਾ, ਐਟੀਟਿਊਡ ਵਾਲਾ ਬਣ ਜਾਂਦਾ। ਪਰ ਗੱਲ ਇਹ ਹੁੰਦੀ ਹੈ ਕਿ ਉਹ ਬੱਚਾ ਆਪਣੇ ਭੈਣ ਭਰਾਵਾਂ ਨੂੰ ਬਹੁਤ ਪਿਆਰ ਕਰਦਾ ਹੁੰਦਾ ਹੈ। ਸਮਾਂ ਬੀਤ ਜਾਂਦਾ ਹੈ, ਸਭ ਵੱਡੇ ਹੋ ਜਾਂਦੇ ਆ, ਉਹ ਬੱਚਾ ਵੀ ਵੱਡਾ ਹੋ ਜਾਂਦਾ ਹੈ, ਪਰ ਉਹਦੀ ਉਹ ਆਦਤ ਕਦੇ ਨਹੀਂ ਬਦਲਦੀ ਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਦੁਨੀਆ ਤੋਂ ਬਚਾ ਕੇ ਰੱਖਣਾ। ਅੱਜ ਵੀ ਉਹ ਬੱਚਾ ਆਪਣੇ ਭੈਣ ਭਰਾ ਨੂੰ ਬਚਾਉਣ ਲਈ ਦੁਨੀਆ ਨਾਲ ਲੜਦਾ, ਮਾਤਾ ਪਿਤਾ ਨਾਲ ਵੀ ਲੜਦਾ। ਉਹ ਸਭ ਦੀ ਨਜ਼ਰਾਂ 'ਚ ਬੁਰਾ ਬਣ ਜਾਂਦਾ, ਪਰ ਇੱਕ ਸਮਾਂ ਆਉਂਦਾ ਜਦੋਂ ਉਹ ਬੱਚਾ ਆਪਣੇ ਭੈਣ ਭਰਾਵਾਂ ਤੋਂ ਸਵਾਲ ਕਰਦਾ, ਮੈਂ ਤੁਹਾਡੇ ਲਈ ਜ਼ਿੰਦਗੀ 'ਚ ਕਿੰਨਾ ਕੁਛ ਕੀਤਾ, ਸਭ ਦੀਆਂ ਨਜ਼ਰਾਂ 'ਚ ਬੁਰਾ ਬਣਿਆ, ਕਿੰਨੀ ਕੁੱਟ ਖਾਧੀ, ਅੱਜ ਵੀ ਕੁੱਟ ਖਾਧੀ ਇੰਨਾ ਵੱਡਾ ਹੋ ਕੇ ਵੀ, ਫਿਰ ਵੀ ਤੁਸੀਂ ਅੱਜ ਮੇਰੀ ਅਹਿਮੀਅਤ ਭੁਲਾ ਰਹੇ ਹੋ। ਉਹ ਪਿਆਰ ਜੋ ਮੈਂ ਮੈਂ ਨਸੀਬ ਕਰਦਾ ਸੀ, ਜੋ ਮੈਨੂੰ ਮਿਲਣਾ ਚਾਹੀਦਾ ਸੀ, ਉਹ ਇੱਜ਼ਤ ਤੁਸੀਂ ਆਪਣੇ ਦੋਸਤਾਂ ਨੂੰ ਦੇ ਰਹੇ ਹੋ। ਉਹ ਦੋਸਤ ਜੋ ਕੁਝ ਸਮਾਂ ਹੀ ਹੋਇਆ ਤੁਹਾਡੀ ਜ਼ਿੰਦਗੀ 'ਚ ਆਇਆ ਹੋਇਆਂ ਨੂੰ, ਪਰ ਮੈਂ ਤੁਹਾਡੇ ਲਈ ਕਿੰਨਾ ਕੁਛ ਕੀਤਾ। ਉਸ ਬੱਚੇ ਨੂੰ ਜਦੋਂ ਇਹ ਸੁਣਨ ਨੂੰ ਮਿਲਦਾ ਕਿ ਤੂੰ ਸਾਡੇ ਲਈ ਕੀ ਕੀਤਾ, ਤੇਰੀ ਜ਼ੁਬਾਨ ਹੀ ਗੰਦੀ ਸੀ ਕਿ ਤੈਨੂੰ ਠੁਕੀਆਂ, ਤੇਰੇ ਨਾਲ ਇੰਨਾ ਕੁਛ ਹੋਇਆ, ਤੂੰ ਇਸੇ ਲਾਇਕ ਹੈ ਕਿਉਂਕਿ ਤੇਰੀ ਜ਼ੁਬਾਨ ਗੰਦੀ ਹੈ। ਤਾਂ ਸੋਚੋ ਕੀ ਫਰਕ ਪਿਆ ਹੋਏਗਾ ਉਸ ਬੱਚੇ ਨੂੰ। ਇਹ ਮੋਹ ਦੀਆਂ ਤੰਦਾਂ ਝੂਠੀਆਂ ਨੇ, ਕਿਉਂਕਿ ਇਹ ਕਲਯੁੱਗ ਦੀ ਦੁਨੀਆ ਆ।